ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHALnews। ਕਰੀਬ ਸਮਾਣਾ ਹਲਚਲ ਤੇ ਡੇਲੀ ਤੇ ਸਵੇਰਾ ਵੱਲੋਂ ਇੱਕ ਹਫਤਾ ਪਹਿਲਾਂ ਖਬਰ ਲਗਾਈ ਸੀ ਕਿ ਇੱਥੋਂ ਸੜਕ ਦੀ ਖਸਤਾ ਹਾਲਤ ਤੇ ਗਰਿੱਲਾਂ ਗਾਇਬ ਹਨ, ਤੇ ਕਿ ਵੀ ਉਹਨਾਂ ਦੀਆਂ ਆ ਰੋਡ ਨੂੰ ਦੇਖਦੇ ਹੋਏ ਮੰਤਰੀ ਸਾਹਿਬ ਨੇ, ਕੈਬਨਿਟ ਮੰਤਰੀ ਤੇ ਚੇਤਨ ਸਿੰਘ ਜੌੜਾ ਮਾਜਰਾ ਜੀ ਨੇ ਅੱਜ ਰੋਡ ਦਾ ਉਦਘਾਟਨ ਕੀਤਾ ਤੇ ਉਹਨਾਂ ਨੇ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਪ੍ਰਤੀ ਦੁਕਾਨਦਾਰ ਭਰਾਵਾਂ ਨੇ ਵੀ ਕਿਹਾ ਕਿ ਬਹੁਤ ਵਧੀਆ ਕੰਮ ਹੈ ਕਿ ਵੀ ਇਸ ਨਾਲ ਹੁਣ ਇਸ ਰੋਡ ਤੇ ਹਾਦਸੇ ਵੀ ਨਹੀਂ ਵਾਪਰਨਗੇ ਤੇ ਜਿਹੜੇ ਜਾਮ ਲੱਗਦੇ ਨੇ ਉਹ ਜਾਮ ਵੀ ਨਹੀਂ ਲੱਗਣਗੇ। ਹੁਣ ਦੁਕਾਨਦਾਰ ਭਰਾਵਾਂ ਨਾਲ ਗੱਲ ਕਰਦੇ, ਉਹਨਾਂ ਦੇ ਕੀ ਆਖਦੇ ਨੇ। ਆਪਾਂ ਖਬਰ ਲਗਾਈ ਸੀ ਇੱਕ ਹਫਤਾ ਪਹਿਲਾਂ, ਅੱਜ ਅਸਰ ਹੋ ਗਿਆ ਤੇ ਆਹ ਰੋਡ ਦੀ ਵੀ ਸ਼ੁਰੂਆਤ ਕਰਤੀ ਹੈ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਬਹੁਤ ਖੁਸ਼ ਹਾਂ ਵੀ ਮਤਲਬ ਕਿ ਜੋ ਵੀ ਟਰਾਲਾ ਚੱਕਿਆ ਗਿਆ, ਵਧੀਆ ਕੰਮ ਕੀਤਾ ਗਿਆ ਹੈਗਾ ਵੀ ਚਲੋ ਰੋਡ ਵੱਡਾ ਹੋ ਜਾਊਗਾ, ਦੁਕਾਨਦਾਰ ਸਾਰੇ ਆਪਣੀ ਜਗ੍ਹਾ ਤੇ ਬੈਠੇ ਰਹਿਣਗੇ, ਸਹੀ ਰਹਿਣਗੇ।
ਜੀ ਹਰਬੰਸ ਜੀ, ਅੱਜ ਮੰਤਰੀ ਸਾਹਿਬ ਨੇ ਰੋਡ ਦਾ ਉਦਘਾਟਨ ਕਰਤਾ ਤੇ ਇੱਕ ਅੱਧੇ ਦਿਨ ਦੇ ਵਿੱਚ ਕੰਮ ਵੀ ਸ਼ੁਰੂ ਹੋ ਜਾਏਗਾ ਅਤੇ ਦੇਖ ਰਹੇ ਕਿ ਕੰਮ ਸ਼ੁਰੂ ਹੋ ਚੁੱਕਿਆ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਅਸੀਂ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪੂਰੇ ਖਬਰ ਚਲਾਉਣ ਦੇ ਨਾਲ ਪਹਿਲਾਂ ਹਫ਼ਤਾ ਪਹਿਲਾਂ ਖਬਰ ਚੱਲੀ ਸੀ, ਉਹਦੇ ਕਰਕੇ ਵੀ ਕੁਝ ਸ਼ਹਿਰ ਦੇ ਟ੍ਰੈਫਿਕ ਨੂੰ ਦੇਖਦੇ ਹੋਏ ਰੋਜ਼ ਜਾਮ ਲੱਗਦੇ ਸੀ, ਰੋਜ਼ ਐਕਸੀਡੈਂਟ ਹੁੰਦਾ ਸੀ, ਸੜਕ ਦਾ ਬੁਰਾ ਹਾਲ ਹੋਇਆ ਹੋਇਆ ਸੀ। ਉਹਨਾਂ ਨੇ ਕੰਮ ਸ਼ੁਰੂ ਕਰਵਾਇਆ ਔਰ ਉਹਨਾਂ ਨੇ ਸਾਨੂੰ ਦੁਕਾਨਦਾਰਾਂ ਨੂੰ ਵੀ ਤਸੱਲੀ ਦਵਾਈ ਹੈ ਵੀ ਕਿਸੇ ਦੁਕਾਨਦਾਰ ਦਾ ਵੀ ਨੁਕਸਾਨ ਨਹੀਂ ਹੋਏਗਾ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਸੜਕ ਦਾ ਕੰਮ ਸ਼ੁਰੂ ਕਰਵਾ ਕੇ ਜਲਦੀ ਤੋਂ ਜਲਦੀ ਬਰਸਾਤਾਂ ਤੋਂ ਪਹਿਲਾਂ ਨਿਬੇੜਿਆ ਜਾਵੇ।
ਆਪਣੀ ਆਪਾਂ ਇੱਕ ਹਫਤਾ ਪਹਿਲਾਂ ਜਿਹੜੀ ਖਬਰ ਲਾਈ ਸੀਗੀ ਉਸ ਦਾ ਅਸਰ ਹੋ ਗਿਆ ਤੇ ਰੋਡ ਦਾ ਕੰਮ ਵੀ ਸ਼ੁਰੂ ਹੋ ਗਿਆ ਤੇ ਮੰਤਰੀ ਸਾਹਿਬ ਨੇ ਕਿਹਾ ਕਿ ਵੀ ਤੁਹਾਡੀਆਂ ਦੁਕਾ- ਜਿਹੜੇ ਵਿੱਚ ਦੁਕਾਨਾਂ ਨੇ, ਦੁਕਾਨਾਂ ਵੀ ਨਹੀਂ ਢਹਿਣਗੀਆਂ, ਤੇ ਕੀ ਕਹਿਣਾ ਚਾਹੁੰਦੇ ਹੋ?
ਸਰ ਤਾਂ ਬਹੁਤ ਵਧੀਆ ਹੋਇਆ ਜੀ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਮੰਤਰੀ ਸਾਹਿਬ ਨੂੰ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਸਾਨੂੰ ਬਹੁਤ ਖੁਸ਼ੀ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ। ਅੱਜ ਸਾਰਾ ਸ਼ਹਿਰ ਸਮਾਣਾ ਵੱਲੋਂ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸਾਹਿਬ ਦੇ ਜਿਹੜੇ ਸਟੈਚੂ ਤੋਂ ਲੈ ਕੇ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਤੱਕ ਜਿਹੜਾ ਸਲਿੱਪ ਰੋਡ ਹੈ, ਉਹਨੂੰ ਜਿਹੜਾ ਪੱਕਾ ਕੀਤਾ ਜਾਣਾ ਔਰ ਸਲਿੱਪ ਰੋਡ ਬਣਾਈ ਜਾਣੀ ਹੈ। ਇਹ ਦੋਨੋਂ ਪਾਸੋਂ ਆ ਜਿਹੜੀ ਇਹਨੂੰ ਚੌੜਾ ਕੀਤਾ ਜਾਊਗਾ। ਜਿਹੜੇ ਪਹਿਲਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ, ਉਹ ਪਰੇਸ਼ਾਨੀਆਂ ਤੋਂ ਜਿਹੜੀ ਨਿਜਾਤ ਮਿਲੂਗੀ। ਔਰ ਇਹ ਸਾਰਾ ਪ੍ਰੋਜੈਕਟ ਹੈ ਜਿਹੜਾ ਸੱਤ ਕਰੋੜ ਚੌਦਾਂ ਲੱਖ ਦੇ ਕਰੀਬ ਜਿਹੜਾ ਸਾਰਾ ਪ੍ਰੋਜੈਕਟ ਇਹ ਹੈਗਾ ਜਿਹੜਾ ਬਣਿਆ, ਜਿਹੜਾ ਦੋਨੋਂ ਪਾਸੋਂ ਪੱਕਾ ਹੋਊਗਾ ਔਰ ਜਿਹੜਾ ਰੇਤਾ ਧੂੜ ਉੱਡਦੀ ਸੀ ਉਹ ਤੋਂ ਜਿਹੜੀ ਨਿਜਾਤ ਮਿਲੂ।
ਤੇ ਸਰ, ਇਹ ਪਟਿਆਲਾ ਰੋਡ ਵੀ ਨਾਲ ਹੋਣਾ ਇਹਦੇ ਕਿ ਇਕੱਲਾ ਇਹੀ?
ਨਹੀਂ, ਇਹ ਵੀ ਹੋਣਾ, ਉਹ ਅੱਗੋਂ ਲੈ ਕੇ ਅੰਬੇਦਕਰ ਸਾਹਿਬ ਦੇ ਬਾਬਾ ਜੀ ਤੋਂ ਲੈ ਕੇ ਅੱਗੇ ਅਗਰਸੈਨ ਜਿਹੜਾ ਹੈਗਾ ਉਹ ਪਟਿਆਲਾ ਰੋਡ ਹੀ ਹੈ ਇਹ ਸਰ।
ਯਾਨੀ ਪਟਿਆਲਾ ਰੋਡ ਵਿੱਚ ਨਹੀਂ ਹੈ ਇਹਦੇ? ਨਹੀਂ ਨਹੀਂ, ਉੱਧਰ ਵਾਲਾ, ਉੱਧਰ ਵਾਲਾ ਜੀ, ਅੱਗੋਂ ਅੱਗੋਂ ਜੀ, ਭਾਖੜਾ ਪਾਰ ਜੀ, ਭਾਖੜਾ।
ਨਹੀਂ ਨਹੀਂ, ਅਗਰਸੈਨ ਦੇ ਉੱਤੇ ਨਹੀਂ ਨਹੀਂ ਅਗਰਸੈਨ ਦੇ ਜਿਹੜੇ ਹੈਗੇ ਚੌਂਕ ਤੱਕ ਹੈ। ਸਟੈਚੂ ਆ, ਉੱਥੇ ਤੱਕ ਇਹ ਹੋਣਾ ਹੈ ਤੇ ਇਧਰੋਂ ਬਾਬਾ ਬੰਦਾ ਸਿੰਘ ਬਹਾਦਰ ਚੌਕ ਤੱਕ।
ਓਕੇ ਜੀ।
ਹਾਂਜੀ, ਧੰਨਵਾਦ। ਠੀਕ ਹੈ ਜੀ, ਚਲੋ ਆ ਚਲਾ ਲੈਣ ਦੋ, ਕਰ ਲਓ ਬਾਈ ਸ਼ੁਰੂ।
ਕੀ ਕੀ ਕਰਨਾ ਕਰ ਚਲਾਓ।
ਇਹਦੇ ਵਕਤ ਦੇ ਵਿੱਚ ਨਾ ਜੀ ਸਾਰਾ
ਸ਼ੋਰਟ ਹੋ ਗਿਆ, ਐਡੀਟਿੰਗ ਕਰਨਾ ਹੈ।
ਆਓ ਜੀ ਸਰਪੰਚ ਸਾਹਿਬ।
ਸਲਿੱਪ ਰੋਡ ਹੈ ਜਿਹੜੀ ਇਹ ਬਣਨੀ ਹੈ, ਜਿਹੜੀ ਬਾਬਾ ਬੰਦਾ ਸਿੰਘ ਬਹਾਦਰ ਚੌਕ ਤੋਂ ਲੈ ਕੇ ਬਾਬਾ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਉਹਦੇ ਤੱਕ ਸਟੈਚੂ ਤੱਕ ਹੈ ਜਿਹੜੀ, ਇਹਦੇ ਅਠਾਰਾਂ ਅਠਾਰਾਂ ਫੁੱਟ ਦੋਨੋਂ ਪਾਸੇ ਦੀ ਜਿਹੜੀ ਬਣਨੀ ਆ। ਔਰ ਬਾਬਾ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਤੋਂ ਲੈ ਕੇ ਅੱਗੇ ਅਗਰਸੈਨ ਦੇ ਜਿਹੜੇ ਸਟੈਚੂ ਉੱਥੇ ਤੱਕ ਹੈ ਜਿਹੜੀ ਦੋ ਦੋ ਮੀਟਰ ਜਿਹੜੀ ਬਣਨੀ ਹੈ। ਔਰ ਇਸ ਟੋਟਲ ਪ੍ਰੋਜੈਕਟ ਦੇ ਉੱਤੇ ਜਿਹੜਾ ਸੱਤ ਕਰੋੜ ਚੌਦਾਂ ਲੱਖ ਦੇ ਕਰੀਬ ਜਿਹੜਾ ਉਹ ਖਰਚਾ ਜਿਹੜਾ ਉਹ।
ਕਿੰਨੇ ਟਾਈਮ ਤੇ ਮੰਤਰੀ ਸਾਹਿਬ ਇਹ ਕੰਪਲੀਟ ਹੋ ਜਾਏਗਾ?
ਦੇਖੋ ਜੀ, ਸ਼ੁਰੂਆਤ ਹੋ ਗਈ, ਮੈਨੂੰ ਲੱਗਦਾ ਜ਼ਿਆਦਾ ਟਾਈਮ ਨਹੀਂ ਲੱਗਣਾ, ਸਾਲ ਦੇ ਵਿੱਚ ਵਿੱਚ ਜਿਹੜਾ ਸਾਰਾ ਪ੍ਰੋਜੈਕਟ ਹੈ ਜਿਹੜਾ ਕੰਪਲੀਟ।
ਸਰ, ਇੱਕ ਜਿਹੜੀਆਂ ਇਹ ਦੁਕਾਨਾਂ ਨੇ, ਇਹਨਾਂ ਨਾਲ ਤਾਂ ਨਹੀਂ ਕੋਈ ਠੇਸ ਇਹਨਾਂ ਨੂੰ ਪਹੁੰਚਦੀ ਕਿ ਢਾਣ ਢੂਣ ਵਾਲਾ ਤਾਂ ਕੁਝ ਨਹੀਂ? ਦੁਕਾਨਦਾਰਾਂ ਦੇ ਮਨ 'ਚ ਨਾ ਸ਼ੰਕਾ ਹੈ ਕਿ ਵੀ ਇਹ ਸਾਡੀਆਂ ਦੁਕਾਨਾਂ ਵਿੱਚ ਆ ਰਹੀਆਂ ਨੇ, ਜਿਨ੍ਹਾਂ 'ਚ ਦੁਕਾਨਦਾਰ ਖੜੇ ਨੇ, ਇਹਨਾਂ ਦੇ ਮਾਧਿਅਮ ਰਾਹੀਂ ਪੁੱਛਿਆ ਮੈਂ ਤੁਹਾਡੇ ਤੋਂ।
ਦੇਖੋ, ਚਾਹੇ ਮਾਧਿਅਮ ਆਪਦੇ ਰਾਹੀਂ ਵੀ ਪੁੱਛੋ ਜੀ, ਸਾਡਾ ਕਿਸੇ ਨਾਲ ਕੋਈ ਦੁਕਾਨ ਢੋਣ ਦਾ ਕੋਈ ਮਕਸਦ ਨਹੀਂ।
ਜ਼ਰੂਰ ਜੀ, ਜ਼ਰੂਰ। ਜੀ।
ਜਿਹੜੀ ਜਗ੍ਹਾ ਹੈਗੀ ਆ ਉਹਨੂੰ ਪੱਕਾ ਕੀਤਾ ਜਾਊਗਾ, ਤਾਂ ਜਗ੍ਹਾ ਵਾਧੂ ਪਈ ਆ ਇੱਧਰ ਵੀ ਉੱਧਰ ਵੀ, ਚਾਹੇ ਚਾਲੀ ਚਾਲੀ ਫੁੱਟ ਹੋ ਜੇ ਦੋਨੇ ਪਾਸੇ, ਮੈਨੂੰ ਲੱਗਦਾ ਕੋਈ ਜ਼ਿਆਦਾ ਹੈ ਨਹੀਂ, ਕੋਈ ਇੱਦਾਂ ਦੀ ਗੱਲਬਾਤ ਹੈ ਨਹੀਂ।
ਮੰਤਰੀ ਸਾਹਿਬ, ਜਲੰਧਰ
ਜੋ ਪਿੱਛੇ ਉੱਥੇ ਸਰਕਾਰਾਂ ਰਹੀਆਂ ਨੇ ਉਹਨਾਂ ਤੋਂ ਦੁਖੀ ਨੇ। ਔਰ ਜਿਸ ਏਰੀਏ ਦੇ ਵਿੱਚ ਹੁਣ ਇਲੈਕਸ਼ਨ ਸੀ ਜਲੰਧਰ ਪੱਛਮੀ ਦੇ ਵਿੱਚ, ਉਸ ਸੀਟ ਦੇ ਜਿਹੜੇ ਹਾਲਾਤ ਨੇ ਉਹ ਕੰਮਕਾਰ ਹੋਏ ਨਹੀਂ ਹਨ, ਪਹਿਲੀਆਂ ਸਰਕਾਰਾਂ ਤੋਂ ਬੜੇ ਬੁਰੇ ਹਾਲਾਤ ਨੇ। ਸੋ ਅਸੀਂ ਉਹਨਾਂ ਦੇ ਹਾਲਾਤਾਂ ਤੋਂ ਜਾਣੂ ਹੋਇਆ ਔਰ ਸਰਕਾਰ ਜਿਹੜੀ ਹੈਗੀ ਆ ਉੱਥੋਂ ਭਗਤ ਜੀ ਚੁਣੇ ਜਾਣਗੇ, ਭਗਤ ਜੀ ਨਾਲ ਰਲ ਕੇ ਜਿਹੜਾ ਉਸ ਹਲਕੇ ਦਾ ਜਿਹੜਾ ਵੱਧ ਤੋਂ ਵੱਧ ਕੰਮ ਵੀ ਕਰਵਾਇਆ।
High court, Punjab Haryana high court ਨੇ
ਇਹ ਰਸਤੇ ਖੁੱਲ੍ਹੇ ਹੋਣੇ ਚਾਹੀਦੇ ਨੇ, ਜੇ ਕੋਈ ਦਿੱਲੀ ਜਾਂਦਾ ਮੈਨੂੰ ਲੱਗਦਾ ਰੋਕਣਾ ਨਹੀਂ ਚਾਹੀਦਾ। ਸੋ ਜਿ ਦਿੱਲੀ ਜਾਂਦੇ ਉਹਨਾਂ ਨੇ ਕਿਤੇ ਨਾ ਕਿਤੇ ਜਗ੍ਹਾ ਲੈ ਕੇ ਬੈਠ ਹੀ ਜਾਣਾ ਸੀ ਜੇ ਕਿਸਾਨ ਜਾ ਰਹੇ ਸੀ। ਐਵੇਂ ਖਾਮ ਖਾ ਦਾ ਉੱਥੇ ਰੋਕਿਆ, ਉਹਦੇ ਨਾਲ ਜਿਹੜਾ ਪੰਜਾਬ ਦਾ ਕਰੋੜਾਂ ਰੁਪਏ ਦਾ ਜਿਹੜਾ ਰੈਵਨਿਊ ਹੈ ਉਹ ਖਤਮ ਹੋਇਆ, ਕਿਉਂਕਿ ਆਵਾਜਾਈ ਜਾਣ ਦੇ ਵਿੱਚ ਵੀ ਪ੍ਰਭਾਵਿਤ ਹੋਈ ਆ। ਕਿਉਂਕਿ ਜੇ ਉਹ ਚੱਕਿਆ ਜਾਂਦਾ ਉੱਥੇ ਕਿਹੜਾ ਕੋਈ ਲੜਾਈ ਝਗੜਾ ਕਰਨਾ ਸੀ, ਦਿੱਲੀ ਜਾ ਕੇ ਗੱਲਬਾਤ ਕਰਨੀ ਸੀ ਪੁਲਿਸ ਆ ਗਈ। ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹ ਜਿਹੜਾ ਕੇਂਦਰ ਸਰਕਾਰ ਵੱਲੋਂ ਜਾਂ ਹਰਿਆਣਾ ਸਰਕਾਰ ਵੱਲੋਂ ਗਲਤ ਕਦਮ ਚੱਕਿਆ ਗਿਆ ਜਿਹੜਾ ਉੱਥੋਂ ਰੋਕਿਆ।
ਸਰਕਾਰ ਸੜਕਾਂ ਚੌੜੀ ਕਰ ਰਹੀ ਹੈ, ਲੇਕਿਨ ਨਜਾਇਜ਼ ਕਬਜ਼ੇ ਜਿਹੜੇ ਸੜਕਾਂ ਦੋਨੋਂ ਪਾਸੇ ਹੈ, ਉਹ ਸਭ ਤੋਂ ਬੜੀ ਪ੍ਰੋਬਲਮ ਖੜੀ ਕਰਦੇ ਹੈ।
ਦੇਖੋ, ਕੋਈ ਇੱਦਾਂ ਦਾ ਮੇਰੇ ਸਾਹਮਣੇ ਤਾਂ ਕੋਈ ਇੱਦਾਂ ਦਾ ਆਇਆ ਨਹੀਂ, ਕੋਈ ਇੱਦਾਂ ਦਾ।